ਮਹਲਾ ਦੂਜਾ। ਹੋਇ ਇਆਣਾ ਕਰੇ ਕੰਮੁ ਆਣਿ ਨ ਸਕੈ ਰਾਸਿ।
ਹਾਂ, ਜੇ ਅਣਜਾਣ ਇਆਣਾ ਬਣ ਕੇ, ਮੂਰਖ ਮਤਲਬ ਹੈ ਅਗਿਆਨੀ ਬਣ ਕੇ ਕੰਮ ਕਰੂਗਾ, ਅਗਿਆਨਤਾ ਵਸ ਹੋ ਕੇ ਕੰਮ ਕਰੂ, ਬਿਨਾਂ ਵਿਚਾਰੇ ਤੇ ਕੰਮ ਕਰੂਗਾ, ਉਹ ਕੰਮ ਰਾਸ ਕਿਵੇਂ ਆ ਜਾਊਗਾ? ਰਾਸ ਨਹੀਂ ਆ ਸਕਦਾ ਕੰਮ। ਬਿਨਾਂ ਵਿਚਾਰੇ ਜੋ ਕਰੇ ਸੋ ਪਾਛੇ ਪਛਤਾਏ। ਕੰਮ ਵਿਗਾੜੇ ਆਪਣੋ ਜਗ ਵਿੱਚ ਹੋਤ ਹੰਸਾਏ। ਜਗ ਹੰਸੂਗਾ, ਕੰਮ ਉਹਦਾ ਵਿਗੜੂਗਾ ਜਿਹੜਾ ਵਿਚਾਰੇ ਤੇ ਬਿਨਾਂ ਕਰੂਗਾ। ਇਹ ਤਾਂ ਰਜਿਸਟਰਡ ਗੱਲ ਹੈ, ਪਹਿਲਾਂ ਦੇ ਬੰਦੇ ਤੇ ਸਾਰੇ। ਹਾਂਜੀ,
ਜੇ ਇਕ ਅੱਧ ਚੰਗੀ ਕਰੇ ਦੂਜੀ ਭੀ ਵੇਰਾਸਿ।
ਉਹ ਇੱਕ ਅੱਧੀ ਚੰਗੀ ਗੱਲ ਵੀ ਹੋ ਸਕਦੀ ਹੈ ਜੀ, ਹੈ ਵੀ ਸਾਰੀਆਂ ਗੱਲਾਂ ਗਲਤ ਹੋਣਗੀਆਂ। ਅਚਾਨਕ ਇੱਕ ਅੱਧ ਕੋਈ ਚੰਗੀ ਹੋ ਜੂ, ਦੂਜੀ ਬੇਰਾਸ ਹੋ ਜੂਗੀ, ਦੂਜੀ ਗਲਤ ਹੋ ਜੂਗੀ। ਅਨਾੜੀ ਪਣੇ ਨਾਲ ਕੰਮ ਕੀਤੇ ਹੋਏ ਨੁਕਸਾਨ ਦੇ ਨੁਕਸਾਨ ਜ਼ਿਆਦਾ ਹੁੰਦਾ ਹੁੰਦਾ, ਸਿੱਧੇ ਕੰਮ ਘੱਟ ਹੁੰਦੇ ਨੇ, ਪੁੱਠੇ ਜ਼ਿਆਦਾ ਹੁੰਦੇ ਨੇ। ਰਾਸ ਕੰਮ ਘੱਟ ਆਉਂਦੇ ਨੇ, ਬੇਰਾਸ ਜ਼ਿਆਦਾ ਹੁੰਦੇ ਨੇ।